ਕਿਸਾਨਾਂ ਦੇ ਦਿੱਲੀ ਕੂਚ ਵਿਚਾਲੇ ਬੀ ਕੇ ਯੂ ਏਕਤਾ ਉਗਰਾਹਾਂ ਵੱਲੋਂ ਹੁਣ ਐਲਾਨ ਕੀਤਾ ਗਿਆ ਹੈ ਕਿ ਦੋ ਦਿਨ ਸਾਰੇ ਹੀ ਟੋਲ ਪਲਾਜ਼ੇ ਬੰਦ ਕਰਵਾਏ ਜਾਣਗੇ, ਜਿਸ ਦੇ ਤਹਿਤ ਮੋਰਚੇ ਦੀ ਕਾਲ ਤੇ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਜਲੰਧਰ ਪ੍ਰਧਾਨ ਅਮਰੀਕ ਸਿੰਘ ਭਾਗ ਸਿੰਘਪੁਰਾ ਦੀ ਅਗਵਾਈ ਹੇਠ ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ ਲਗਾ ਕੇ ਟੋਲ ਬੰਦ ਕਰਵਾਇਆ ਗਿਆ, ਜਿਸ ਤੋਂ ਬਾਅਦ ਸਾਰੇ ਹੀ ਛੋਟੇ ਵੱਡੇ ਵਾਹਨ ਬਿਨਾਂ ਟੋਲ ਦਿੱਤੇ ਹੀ ਗੁਜ਼ਰਦੇ ਰਹੇ। ਇਸ ਦੌਰਾਨ ਵੱਖ-ਵੱਖ ਯੂਨੀਅਨ ਦੇ ਆਗੂਆਂ ਨੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਜਿੱਥੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਆਗੂਆਂ ਨੇ ਕਿਹਾ ਕਿ ਟੋਲ ਪਲਾਜ਼ੇ ਸ਼ਨੀਵਾਰ ਤੇ ਐਤਵਾਰ ਨੂੰ ਬੰਦ ਰੱਖੇ ਜਾਣਗੇ। ਉਨ੍ਹਾਂ ਕਿਹਾ ਕਿ ਜਦੋਂ ਤੱਕ ਕੇਂਦਰ ਸਰਕਾਰ ਉਨ੍ਹਾਂ ਦੇ ਮਸਲਿਆਂ ਦਾ ਹੱਲ ਨਹੀਂ ਕਰਦੀ, ਉਦੋਂ ਤੱਕ ਧਰਨਾ ਜਾਰੀ ਰਹੇਗਾ। ਜ਼ਿਕਰਯੋਗ ਹੈ ਕਿ ਸ਼ੰਭੂ ਬਾਰਡਰ ਤੋਂ ਬਾਅਦ ਲਾਡੋਵਾਲ ਟੋਲ ਪਲਾਜ਼ਾ ਪੰਜਾਬ ਦਾ ਵੱਡਾ ਟੋਲ ਪਲਾਜ਼ਾ ਹੈ ਤੇ ਇੱਥੋਂ ਰੋਜ਼ਾਨਾ ਹੀ ਪੰਜਾਹ ਤੋਂ ਸੱਠ ਲੱਖ ਰੁਪਏ ਦੀ ਵਸੂਲੀ ਹੁੰਦੀ ਹੈ।
ਮਾਈਕ ਸਹਾਇਤਾ ਆਈ ਆ ਸੌ ਰੁਪਏ ਦੀ, ਉਹਦਾ ਵੀ ਧੰਨਵਾਦ ਆ ਜੀ।
ਸਾਡੇ ਵਿੱਚੋਂ ਕੁਝ ਕਿਸਾਨ ਜਥੇਬੰਦੀਆਂ ਨੇ ਐਮਐਸਪੀ
ਹੁਣ ਕਸਤੂਰੀ ਲਾਲ ਜੀ।
ਲੈਣ ਦੀ ਖਾਤਰ ਤੇ ਕਿਸਾਨੀ ਮੰਗਾਂ ਹੋਰ ਮਨਵਾਉਣ ਦੀ ਖਾਤਰ ਦਿੱਲੀ ਵੱਲ ਕੂਚ ਕੀਤਾ ਸੀ। ਰਾਹ ਦੇ ਵਿੱਚ ਹਰਿਆਣਾ ਦੀ ਖੱਟਰ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ।
ਅੱਜ ਦੇ ਇਸ
ਉਹ ਅੰਨ੍ਹੇ ਤਸ਼ੱਦਦ ਦੇ ਵਿੱਚ ਸਾਡੇ ਦੋ ਕਿਸਾਨ ਵੀ ਜਿਹੜੇ ਆ ਉਹ ਸ਼ਹੀਦ ਹੋ ਚੁੱਕੇ ਆ, ਸੈਂਕੜੇ ਕਿਸਾਨ ਜਿਹੜੇ ਆ ਉਹ ਫੱਟੜ ਫੱਟੜ ਹੋ ਚੁੱਕੇ ਆ, ਹਸਪਤਾਲਾਂ 'ਚ ਪਏ ਆ।
ਟੋਲ ਫਰੀ ਕਰਨ ਦੇ ਪ੍ਰੋਗਰਾਮ ਆਪਾਂ ਪਹਿਲਾਂ ਵੀ ਕੀਤਾ ਹੈ, ਅੱਜ ਵੀ ਤੇ ਕੱਲ੍ਹ ਵੀ ਕਰਨਾ ਹੈ।
ਸਾਡੀਆਂ ਮੰਗਾਂ ਮੰਨਣ ਦੀ ਬਜਾਏ ਕੇਂਦਰ ਦੀ ਮੋਦੀ ਸਰਕਾਰ ਨੇ ਜੋ ਜ਼ਬਰ ਢਾਇਆ, ਉਹਦੇ ਪਹਿਲਾਂ ਵਿਰੋਧ ਦੇ ਵਿੱਚ ਅਸੀਂ ਰੇਲਾਂ ਰੋਕੀਆਂ ਚਾਰ ਘੰਟੇ।
ਤੁਸੀਂ ਸਾਰੇ ਹਮੇਸ਼ਾ ਹੀ ਸੰਘਰਸ਼ ਦੇ ਵਿੱਚ ਰਹਿੰਦੇ ਹੋ। ਜਿਸ ਜਥੇਬੰਦੀ ਦੀ ਕਾਲ ਤੇ ਤੁਸੀਂ
ਅੱਜ ਅਸੀਂ ਜਿਹੜਾ ਇਹ ਪੰਜਾਬ ਦੇ ਸਾਰੇ ਟੋਲ ਜਿਹੜੇ ਆ ਉਹ ਮੁਕਤ ਕੀਤੇ ਆ, ਇੱਥੇ ਕੋਈ ਟੋਲ ਨਹੀਂ ਕੱਟਿਆ ਜਾਣਾ।
ਬੜੇ ਥੋੜ੍ਹੇ ਸਮੇਂ 'ਚ ਇਕੱਠੇ ਹੁੰਦੇ ਹੋ, ਇਹ ਤੁਹਾਡੀ ਬਹੁਤ ਸੰਘਰਸ਼ਮਈ ਜਿਹੜੀ ਜ਼ਿੰਦਗੀ ਹੈ,
ਇਹ ਦੋ ਦਿਨ ਦਾ ਸਾਡੀ ਕਾਲ ਆ ਜਥੇਬੰਦੀ ਦੀ ਬੀਕੋ ਏਕਤਾ ਉਗਰਾਹਾਂ ਦੀ, ਤੇ ਦੋਏ ਦਿਨ ਅਸੀਂ ਜਿਹੜੇ ਆ ਕੇਂਦਰ ਦੇ ਭਾਜਪਾ ਦੇ ਚੋਟੀ ਦੇ ਜਿਹੜੇ ਮੰਤਰੀ ਹੈ, ਜਿਵੇਂ ਕੈਪਟਨ ਅਮਰਿੰਦਰ ਸਿੰਘ, ਉਹਦਾ ਘਰ ਘੇਰਿਆ, ਸੁਨੀਲ ਜਾਖੜ ਦਾ ਘਰ ਘੇਰਿਆ ਹੋਇਆ ਦੋ ਦਿਨ ਲਈ, ਇਸੇ ਤਰ੍ਹਾਂ ਹੀ ਬਰਨਾਲੇ ਕੇਵਲ ਢਿੱਲੋਂ ਦਾ ਘਰ ਘੇਰਿਆ ਹੋਇਆ।
ਇਹ ਸਾਰਾ ਉਹਦੇ ਕਰਕੇ ਹੈ। ਤਾਂ ਮੈਂ ਜਿਹੜਾ ਗੀਤ ਕਹਿਣਾ ਹੈ ਕਿ ਇਹ ਘੋਲ ਜਿਹੜੇ ਨੇ ਸਾਡੇ ਸੰਘਰਸ਼ ਨੇ, ਇਹ ਇੱਕ ਲੰਬਾ ਇਤਿਹਾਸ ਹੈ।
ਇਹ ਸਿਰਫ ਕੇਂਦਰ ਸਰਕਾਰ ਨੂੰ ਸੁਣਾਉਣੀ ਕਰ ਕਰਦੇ ਹਾਂ ਅਸੀਂ ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲਵੋ, ਸ਼ਾਂਤਮਈ ਸੰਘਰਸ਼ ਕਰ ਰਹੇ ਕਿਸਾਨਾਂ 'ਤੇ ਜਿਹੜਾ ਜ਼ਬਰ ਕਰਨਾ ਉਹ ਬੰਦ ਕਰ ਦਿਓ, ਬੰਦ ਕਰ ਦਿਓ, ਨਹੀਂ ਤਾਂ ਅਗਰ ਜੇ ਦੋਏ ਗੱਲਾਂ ਨਹੀਂ ਹੁੰਦੀਆਂ ਤਾਂ ਅਸੀਂ ਇੱਥੋਂ ਆਪਣੇ ਸਾਰੇ ਲਾਮ ਲਸ਼ਕਰ ਲੈ ਕੇ ਦਿੱਲੀ ਵੱਲ ਕੂਚ ਕਰਾਂਗੇ।
ਮਨੁੱਖ ਨੇ ਚੰਗੀ ਜ਼ਿੰਦਗੀ ਵਾਸਤੇ, ਚੰਗੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਵਾਸਤੇ ਬਹੁਤ ਸਾਰੇ ਸਮਾਜ ਨੂੰ ਜਾਤਾਂ ਪਾਤਾਂ ਤੋਂ, ਵਖਰੇਵਿਆਂ ਤੋਂ।